ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ 4 ਜੂਨ 2025 ਨੂੰ ਦਿਨੇ 11 ਵਜੇ ਹੈਡ ਵਰਕਸ ਰੋਪੜ ਤੋਂ ਸੱਤਲੁਜ ਦਰਿਆ ਵਿੱਚ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ। ਹੈਡ ਵਰਕਸ ਤੋਂ ਨਹਿਰ ਸਰਹਿੰਦ ਵਿੱਚ ਅੱਜ ਕਿੰਨਾ ਪਾਣੀ ਛੱਡਿਆ ਗਿਆ ਅਤੇ ਬਲਾਚੌਰ ਨਹਿਰ ਦੇ ਕਿੰਨੇ ਗੇਟ ਖੁੱਲ੍ਹੇ ਨੇ ਅਤੇ ਹੈਡ ਵਰਕਸ ਤੋਂ ਅੱਗੇ ਕਿੰਨਾ ਪਾਣੀ ਛੱਡਿਆ ਗਿਆ, ਇਹ ਸਮੁੱਚੀ ਸਥਿਤੀ ਅੱਜ ਤੁਹਾਨੂੰ ਦਿਖਾ ਰਿਹਾ। ਇਹ ਦੇਖ ਸਕਦੇ ਹੋ ਤੁਸੀਂ, ਗੇਟ ਇਹ ਖੁੱਲ੍ਹੇ ਨੇ ਹੈਡ ਵਰਕਸ ਦੇ। ਇਹ ਉੱਪਰ ਦੇਖੋ, ਕਿਉਂਕਿ ਰਾਤ ਮੀਂਹ ਪਿਆ, ਉਹ ਰੋਡ ਦੇ ਨਾਲ ਮਿੱਟੀ ਘੁਲ ਕੇ ਆ ਜਾਂਦੀ ਹੈ, ਰੰਗ ਪਾਣੀ ਦਾ ਲਾਲ ਹੋਇਆ ਪਿਆ ਔਰ ਬੂਟੀ ਵੀ ਰੁੜ ਕੇ ਆਈ ਹੋਈ ਆ, ਜੋ ਪਾਣੀ ਵਾਲੀ ਬੂਟੀ ਹੁੰਦੀ ਆ। ਇਹ ਆ ਜੀ ਅੱਗੇ ਪਾਣੀ ਦੀ ਸਥਿਤੀ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਥਰਮਲ ਦੀਆਂ ਚਿਮਨੀਆਂ ਦਿਖ ਰਹੀਆਂ, ਥਰਮਲ ਪਲਾਂਟ ਰੋਪੜ ਜੋ ਘਨੌਲੀ ਵਿਖੇ ਲੱਗਿਆ ਹੋਇਆ। ਇਹ ਥਰਮਲ ਦੀਆਂ ਚਿਮਨੀਆਂ ਦੇ ਵਿੱਚੋਂ ਦੇਖੋ ਧੂੰਆਂ ਨਿਕਲ ਰਿਹਾ। ਇਹ ਹੈਡ ਵਰਕਸ ਰੋਪੜ ਤੋਂ ਦਿਖਾਈ ਦੇ ਰਹੀਆਂ ਚਿਮਨੀਆਂ ਜੀ। ਇਹ ਹੈਡ ਵਰਕਸ ਰੋਪੜ ਤੋਂ ਦੇਖ ਸਕਦੇ ਹੋ ਤੁਸੀਂ। ਇਹ ਨੇ ਜੀ ਥਰਮਲ ਪਲਾਂਟ ਰੋਪੜ ਦੀਆਂ ਚਿਮਨੀਆਂ। ਇਹ ਜੋ ਨਹਿਰ ਸਰਹਿੰਦ ਵਾਲੀ ਸਾਈਡ ਤੇ ਛੋਟੇ ਗੇਟ ਨੇ, ਇਹ ਦੇਖੋ ਇਹ ਬੰਦ ਪਏ ਨੇ। ਜੋ ਲੀਕੇਜ ਦਾ ਪਾਣੀ ਅੱਗੇ ਜਾ ਰਿਹਾ, ਉਹ ਵੀ ਦੇਖੋ ਰੰਗ ਉਹਦਾ ਲਾਲ ਆ। ਇਹ ਜੋ ਨਹਿਰ ਬਲਾਚੌਰ ਵਾਲੀ ਸਾਈਡ ਤੇ ਚਾਰ ਛੋਟੇ ਗੇਟ ਨੇ, ਉਹ ਵੀ ਅੱਜ ਬੰਦ ਨੇ। ਕੁਝ ਦਿਨ ਪਹਿਲੇ ਮੈਂ ਵੀਡੀਓ ਪਾਈ ਸੀ, ਉਹਦੇ ਦੋ ਗੇਟ ਖੁੱਲ੍ਹੇ ਸੀ, ਲੇਕਿਨ ਅੱਜ ਇਹ ਚਾਰ ਗੇਟ ਆ, ਚਾਰੇ ਹੀ ਬੰਦ ਨੇ। ਇਹ ਦੇਖ ਸਕਦੇ ਹੋ ਤੁਸੀਂ, ਇਹ ਨਹਿਰ ਬਲਾਚੌਰ ਦੇ ਗੇਟ ਆ ਜਿੱਧਰੋਂ ਪਾਣੀ ਛੱਡਿਆ ਜਾਂਦਾ। ਇਹ ਉੱਧਰਲੀ ਸਾਈਡ ਤੇ ਦੇਖੋ, ਇਹ ਦੋ ਗੇਟ ਨੇ। ਇਹ ਨਹਿਰ ਬਲਾਚੌਰ ਦੇ ਗੇਟ ਆ ਜੀ, ਦੋ ਗੇਟ ਆ। ਇਹ ਜਿੱਧਰ ਨੂੰ ਪਾਣੀ ਜਾ ਰਿਹਾ, ਮੈਂ ਉੱਧਰ ਵੀ ਦਿਖਾਉਣਾ। ਅੱਜ ਇਹ ਗੇਟ ਖੁੱਲ੍ਹੇ ਨੇ, ਆਹ ਦੇਖੋ ਇਹ ਅੱਗੇ ਪਾਣੀ ਜਾ ਰਿਹਾ। ਨਹਿਰ ਬਲਾਚੌਰ ਦੇ ਦੋ ਗੇਟ ਨੇ, ਦੋਵੇਂ ਖੋਲ੍ਹੇ ਹੋਏ ਨੇ। ਇਹ ਮੈਂ ਉੱਪਰੋਂ ਪੁਲ ਦੇ ਦਿਖਾ ਰਿਹਾ, ਸਾਹਮਣੇ ਜਾ ਕੇ ਵੀ ਦਿਖਾਉਣਾ ਇਹਦੀ ਸਥਿਤੀ। ਇਹ ਦੇਖ ਸਕਦੇ ਹੋ ਤੁਸੀਂ, ਨਹਿਰ ਬਲਾਚੌਰ ਦੇ ਗੇਟ ਦੇਖੋ ਕਿੰਨਾ ਪਾਣੀ ਜਾ ਰਿਹਾ ਅੱਗੇ। ਇਹ ਮੈਂ ਸਾਹਮਣੇ ਤੋਂ ਦਿਖਾ ਰਿਹਾ ਜੀ। ਇਹ ਹੈ ਜੀ ਅੱਜ 4 ਜੂਨ 2025 ਨੂੰ ਦਿਨੇ 11 ਵਜੇ ਰੋਪੜ ਹੈੱਡ ਤੋਂ ਨਹਿਰ ਬਲਾਚੌਰ ਵਿੱਚ ਪਾਣੀ ਦੀ ਤਾਜ਼ਾ ਸਥਿਤੀ ਇਹ ਦੇਖ ਸਕਦੇ ਹੋ ਤੁਸੀਂ। ਇਹ ਜੋ ਸਾਹਮਣੇ ਦੇਖੋ ਕਿੰਨੇ ਗੇਟ ਬੰਦ ਨੇ ਰੋਪੜ ਸਾਈਡ ਤੇ। ਇਹ ਜਿੱਥੇ ਗੇਟ ਖੁੱਲ੍ਹੇ ਨੇ ਉੱਥੇ ਮੈਂ ਸਾਹਮਣੇ ਆਇਆ ਹੋਇਆ। ਇੱਥੋਂ ਗੇਟ ਖੁੱਲ੍ਹੇ ਨੇ ਜੋ ਅੱਗੇ ਹੈੱਡ ਵਰਕ ਇੱਥੋਂ ਪਾਣੀ ਛੱਡਿਆ ਗਿਆ। ਸਾਹਮਣੇ ਤੁਸੀਂ ਸਤਲੁਜ ਦਰਿਆ ਦੀ ਸਥਿਤੀ ਦੇਖ ਸਕਦੇ ਹੋ, ਪਾਣੀ ਦਾ ਲੈਵਲ ਦੇਖ ਸਕਦੇ ਹੋ ਕਿੰਨਾ ਆ। ਇਹ ਦੇਖੋ ਜਿੱਥੋਂ ਗੇਟ ਖੋਲ੍ਹੇ ਹੋਏ ਨੇ ਉੱਥੇ ਮੈਂ ਹੈੱਡ ਵਰਕਸ ਦੇ ਪੁਲ ਦੇ ਉੱਪਰ ਆ ਕੇ ਸਾਹਮਣੇ ਤੋਂ ਤੁਹਾਨੂੰ ਲਾਈਵ ਦਿਖਾ ਰਿਹਾ ਕਿ ਕਿੰਨਾ ਇਹ ਪਾਣੀ ਛੱਡਿਆ ਹੋਇਆ।
ਇਹ ਦੇਖੋ, ਉਹ ਜੋ ਸਾਹਮਣੇ ਡਿਵਾਈਡਰ ਦਿਖਦਾ, ਉੱਥੋਂ ਤੱਕ ਪੰਜ ਗੇਟ ਖੁੱਲ੍ਹੇ ਨੇ, ਉਸ ਤੋਂ ਅੱਗੇ ਵੀ ਗੇਟ ਖੁੱਲ੍ਹੇ ਨੇ। ਆਹ ਦੇਖੋ, ਹੁਣ ਮੈਂ ਉਸ ਤੋਂ ਅੱਗੇ ਚਲਾ ਗਿਆ। ਆਹ ਜੋ ਪੰਜ ਗੇਟ ਸੀ, ਉਸ ਤੋਂ ਅੱਗੇ ਵੀ ਤੁਹਾਨੂੰ ਦਿਖਾਉਣਾ, ਕਿਉਂਕਿ ਉਸ ਤੋਂ ਅੱਗੇ ਆ ਗਿਆ ਹੁਣ ਮੈਂ। ਇਹ ਦੇਖ ਸਕਦੇ ਹੋ, ਉਸ ਤੋਂ ਅੱਗੇ ਵੀ ਤਿੰਨ ਗੇਟ ਫਿਰ ਲਗਾਤਾਰ ਖੁੱਲ੍ਹੇ ਨੇ। ਉਸ ਦੇ ਅੱਗੇ ਸਾਰੇ ਗੇਟ ਬੰਦ ਤੁਹਾਨੂੰ ਦਿਖਾਈ ਦੇ ਰਹੇ ਨੇ। ਗਾਂਹ ਉੱਧਰਲੀ ਸਾਈਡ 'ਤੇ ਨਾ ਦੇਖੋ, ਬਲਾਚੌਰ ਸਾਈਡ 'ਤੇ ਮੈਂ ਗਿਆ, ਇਹ ਉੱਥੇ ਦੇਖੋ ਜੋ ਗੁਰਦੁਆਰਾ ਟਿੱਬੀ ਸਾਹਿਬ ਦੇ ਸਾਹਮਣੇ ਨੇ, ਇਹ ਗੇਟ ਖੁੱਲ੍ਹੇ ਨੇ। ਇਹ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਦੇ ਸਾਹਮਣੇ ਇਹ ਤਿੰਨ ਗੇਟ ਹੈੱਡ ਵਰਕਸ ਦੇ ਇੱਥੋਂ ਖੋਲ੍ਹੇ ਗਏ ਨੇ। ਇਹ ਬਾਕੀ ਗੇਟ ਦੇਖੋ ਟੋਟਲੀ ਬੰਦ ਪਏ ਨੇ। ਇਹ ਦੇਖੋ ਜੀ ਨਹਿਰ ਸਰਹਿੰਦ, ਮੈਂ ਪੁਲ ਦੇ ਉੱਪਰੋਂ ਦਿਖਾ ਰਿਹਾ ਤੁਹਾਨੂੰ। ਇਹ ਪੁਲ ਦੇ ਉੱਪਰ ਦੀ ਤਸਵੀਰ ਆ ਜੀ। ਅੱਜ ਨਹਿਰ ਸਰਹਿੰਦ ਦੇ ਟੋਟਲੀ ਗੇਟ ਖੁੱਲ੍ਹੇ ਨੇ। ਇਹ ਦੇਖ ਸਕਦੇ ਹੋ, ਪਾਣੀ ਦਾ ਰੰਗ ਲਾਲ ਹੋਇਆ ਪਿਆ, ਕਿਉਂਕਿ ਰਾਤ ਮੀਂਹ ਪਿਆ, ਨਦੀਆਂ ਨਾਲਿਆਂ ਦਾ ਜੋ ਪਾਣੀ ਆ ਉਹ ਘੁਲ ਕੇ ਜੋ ਮਿੱਟੀ ਸਤਲੁਜ ਦਰਿਆ ਦੇ ਵਿੱਚ ਆ ਜਾਂਦੀ ਹੈ, ਜਿਹਦੀ ਵਜ੍ਹਾ ਦੇ ਨਾਲ ਪਾਣੀ ਦਾ ਰੰਗ ਵੀ ਅੱਜ ਲਾਲ ਹੋਇਆ ਪਿਆ। ਇਹ ਨਹਿਰ ਸਰਹਿੰਦ ਦਾ ਦੇਖੋ, ਪਾਣੀ ਦਾ ਰੰਗ ਵੀ ਲਾਲ ਹੋਇਆ ਪਿਆ ਔਰ ਟੋਟਲੀ ਗੇਟ ਖੁੱਲ੍ਹੇ ਨੇ। ਇਹ ਮੈਂ ਪੁਲ ਦੇ ਉੱਪਰੋਂ ਦਿਖਾ ਰਿਹਾ, ਮੈਂ ਸਾਹਮਣੇ ਜਾ ਕੇ ਵੀ ਦਿਖਾਉਣਾ ਇਹ ਪੋਜੀਸ਼ਨ। ਪੁਲ ਤੋਂ ਬਾਅਦ ਮੈਂ ਸਾਹਮਣੇ ਤੋਂ ਪੋਜੀਸ਼ਨ ਦਿਖਾਊਂਗਾ। ਇਹ ਹੈ ਜੀ ਨਹਿਰ ਸਰਹਿੰਦ। ਨਹਿਰ ਸਰਹਿੰਦ ਦੇ ਦੇਖੋ, ਹੁਣ ਮੈਂ ਸਾਹਮਣੇ ਤੋਂ ਜਾ ਕੇ ਪੋਜੀਸ਼ਨ ਦਿਖਾ ਰਿਹਾ। ਦੇਖੋ, ਟੋਟਲੀ ਗੇਟ ਖੁੱਲ੍ਹੇ ਨੇ। ਇਹ ਮੈਂ ਸਾਹਮਣੇ ਥੋੜ੍ਹਾ ਨੇੜੇ ਤੋਂ ਦਿਖਾ ਰਿਹਾ, ਫਿਰ ਮੈਂ ਥੋੜ੍ਹਾ ਦੂਰ ਜਾ ਕੇ ਵੀ ਦਿਖਾਊਂਗਾ। ਇਹ ਆ ਜੀ ਨਹਿਰ ਸਰਹਿੰਦ ਦੇ ਜੋ ਗੇਟ ਖੁੱਲ੍ਹੇ ਨੇ। ਇਹ ਮੈਂ ਨੇੜੇ ਤੋਂ ਦਿਖਾ ਰਿਹਾ, ਇਸ ਤੋਂ ਬਾਅਦ ਮੈਂ ਥੋੜ੍ਹਾ ਦੂਰ ਜਾ ਕੇ ਦਿਖਾਉਣਾ। ਇਹ ਨਹਿਰ ਸਰਹਿੰਦ ਦੀ ਪੋਜੀਸ਼ਨ ਆ ਜੀ, ਦੇਖ ਸਕਦੇ ਹੋ ਤੁਸੀਂ। ਇਹ ਆ ਜੀ ਨਹਿਰ ਸਰਹਿੰਦ 'ਚ ਜੋ ਪਾਣੀ ਅੱਗੇ ਛੱਡਿਆ ਗਿਆ, ਪਾਣੀ ਦਾ ਲੈਵਲ ਦੇਖ ਸਕਦੇ ਹੋ ਤੁਸੀਂ, ਪਾਣੀ ਦਾ ਰੰਗ ਦੇਖ ਸਕਦੇ ਹੋ। ਇਹ ਤੁਹਾਨੂੰ ਦਿਖਾਇਆ ਜੀ ਅੱਜ 4 ਜੂਨ 2025 ਦਿਨੇ 11 ਵਜੇ ਹੈਡ ਵਰਕਸ ਰੋਪੜ ਤੋਂ ਕਿੱਥੇ ਕਿੰਨਾ ਪਾਣੀ ਛੱਡਿਆ ਗਿਆ, ਕਿੰਨਾ ਪਾਣੀ ਕੰਟਰੋਲ ਕੀਤਾ ਗਿਆ, ਕਿੰਨਾ ਨਹਿਰ ਬਲਾਚੌਰ ਵਿੱਚ ਛੱਡਿਆ ਗਿਆ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ, ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ।